ਦੇਖੋ ਜੀ, ਮਾਤਾ ਜਿੰਦ ਕੌਰ ਜਿਹੜੀ ਆ ਪਿੰਡ ਓਢਰ ਦੇ ਔਲਖ ਪਰਿਵਾਰ ਵਿੱਚ ਹੋਏ ਨੇ। ਆਓ ਫਿਰ ਤੁਹਾਨੂੰ ਮਾਤਾ ਜਿੰਦ ਕੌਰ ਦੇ ਪਿਤਾ ਮੰਨਾ ਸਿੰਘ ਤੇ ਭਾਈ ਜਵਾਹਰ ਸਿੰਘ ਦਾ ਜਿਹੜਾ ਮੌਜੂਦਾ ਖੂਹ ਹੈ ਇੱਥੇ, ਉਹਦੇ ਤੁਹਾਨੂੰ ਦਰਸ਼ਨ ਕਰਾ ਦਈਏ।
ਉਹਨਾਂ ਦੇ ਭਰਾ ਜਵਾਹਰ ਸਿੰਘ ਨੇ ਇਹ ਖੂਹ ਲਗਵਾਇਆ ਸੀ। ਇੱਥੋਂ ਦੱਸਦੇ ਆ ਕਿ ਹੁਣ ਤੱਕ ਕੁਛ ਨਾ ਕੁਛ ਨਿਸ਼ਾਨੀਆਂ ਉਹਨਾਂ ਵੇਲਿਆਂ ਦੀਆਂ ਨਿਕਲਦੀਆਂ ਰਹੀਆਂ ਨੇ।
ਇਹ ਗੁਰਦੁਆਰਾ ਸਾਹਿਬ ਬਣਾਉਣ ਦੇ ਵਿੱਚ ਸਹਿਯੋਗ ਜਿਨ੍ਹਾਂ ਦਾ ਸਾਨੂੰ ਮਿਲਿਆ, ਸਭ ਤੋਂ ਪਹਿਲਾਂ ਦੋ ਹਜ਼ਾਰ ਪੰਜ ਦੇ ਵਿੱਚ ਸਾਡੇ ਇਹਨਾਂ ਮਤਲਬ ਓਢਰ ਦੇ ਜਿੰਨੇ ਆ ਘਰ ਨੇ, ਡੇਰੇ ਨੇ, ਸਾਰਿਆਂ ਨੇ ਮਤਲਬ ਇਕੱਠਿਆਂ ਹੋ ਕੇ ਆਪਣੇ ਕੋਲੋਂ ਕੁਝ
ਕੁਛ ਨਿਸ਼ਾਨੀਆਂ ਹੈਗੀਆਂ ਨੇ।
ਹੈਗੀਆਂ ਜੀ, ਹੈਗੀਆਂ। ਵੇਖੋ ਜੀ, ਇਹ ਖੂਹ ਦੇ ਵਿੱਚੋਂ ਨਿਕਲੀ ਆ ਪੁਰਾਤਨ, ਉਸ ਸਮੇਂ ਸਿੱਕੇ ਨੇ ਸੱਚੇ ਆ ਤੇ ਚਾਂਦੀ ਦੇ ਰੁਪਈਏ ਪੈਸੇ ਬਣਦੇ ਸੀ।
ਹਾਂਜੀ।
ਇਹ ਵੇਖੋ ਜੀ, ਇਹ ਖੂਹ ਦੇ ਵਿੱਚ ਸਿੱਲ ਲੱਗੀ ਹੋਈ ਆ ਭਾਈ ਮੰਨਾ ਸਿੰਘ ਤੇ ਜਵਾਹਰ ਸਿੰਘ ਦੀ, ਤੇ ਇੱਕ ਇਹ ਮਿੱਟੀ ਦੀ ਟਿੰਡ ਆ ਖੂਹ ਦੀ, ਇੱਕ ਇਹ ਡੋਣੀ ਆ, ਇੱਕ ਆ ਛੋਟਾ ਗੜਵਾ ਏ, ਉਹ 'ਚ ਬਾਕੀ ਉਹ ਢੱਕਣ ਆ, ਇੱਕ ਆ ਪੱਥਰ ਆ।
ਜੀ ਜੀ ਹਾਂਜੀ। ਹਾਂਜੀ। ਇਹ
ਇੱਕ ਸੌ ਬਿਆਸੀ ਸਾਲ ਹੋ ਗਏ ਖੂਹ ਬਣੇ ਨੂੰ। ਅਸੀਂ ਲਾਹੌਰੋਂ ਪਾਕਿਸਤਾਨ ਜੋ ਸਾਡਾ ਪਿੰਡ ਨੱਥੋਗੀ, ਪਾਕਿਸਤਾਨ ਨੱਥੋਗੀ ਜਿਹੜਾ ਉੱਥੇ ਉੱਥੋਂ ਦੇ ਅਸੀਂ।
ਹਾਂਜੀ।
ਸਾਡੇ ਦਾਦੇ ਦੇ ਇੱਥੇ ਸਹੁਰੇ ਢੇਰੀ ਓਢਰ ਸਾਡੇ।